Preview.
ਸਾਡੀ ਹੈਗੀ ਹੈ ਮੁਕੱਦਮਾ ਨੰਬਰ 3 12 1 24 ਦਾ ਹੈਗਾ, 379 ਬੀ ਦੇ ਥੱਲੇ ਅਸੀਂ ਜਿਹੜਾ ਇਹ ਮੁਕੱਦਮਾ ਤਹਿਤ ਦਰਜ ਕੀਤਾ ਸੀਗਾ ਤੇ ਨਾਲ ਇਹਦੇ ਆਰਮਸ ਐਕਟ ਵੀ ਲਗਾਇਆ ਹੈਗਾ। ਇਹ ਜਿਹੜਾ ਹੈਗਾ ਇਹਦੇ ਵਿੱਚ ਮੁਦਈ ਰਾਜੀਵ ਸ਼ਰਮਾ ਸੀਗਾ ਜਿਹੜਾ ਟੈਕਸੀ ਚਾਲਕ ਸੀਗੇ। ਇਹਦੇ ਵਿੱਚ ਜਿਹੜਾ ਅਰਸ਼ਦੀਪ ਸਿੰਘ, ਉਹਨੂੰ ਯਾਦਵਿੰਦਰ ਸਿੰਘ ਅਤੇ ਪਰਮੇਸ਼ਰ ਸਿੰਘ ਜਿਹੜਾ ਹੈਗਾ, ਪਰਮੇਸ਼ਰ ਸਿੰਘ ਹੈਗਾ, ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਬੇਸਿਕਲੀ ਇਹਨਾਂ ਨੇ ਕੀ ਕੀਤਾ ਕਿ ਜਿਹੜੇ ਤਿੰਨੇ ਦੋਸ਼ੀ ਹੈਗੇ ਨੇ, ਇਹਨਾਂ ਨੇ ਪਰਸੋਂ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਵਾਪਸ ਜਾਣ ਲੱਗਿਆ ਇਹਨਾਂ ਨੇ ਇੱਕ ਰਾਜੀਵ ਸ਼ਰਮਾ ਜਿਹੜੇ ਟੈਕਸੀ ਡਰਾਈਵਰ ਨੇ ਉਹਨਾਂ ਨੂੰ ਹਾਇਰ ਕੀਤਾ 700 ਰੁਪਈਏ 'ਤੇ ਕਿ ਸਾਡਾ ਭਰਾ ਜਿਹੜਾ ਹੈਗਾ ਏਅਰਪੋਰਟ 'ਤੇ ਆ ਰਿਹਾ, ਅਸੀਂ ਟੈਕਸੀ ਲੈ ਕੇ ਜਾਣੀ ਹੈ। ਜਦੋਂ ਇਹ ਥੋੜ੍ਹੀ ਅੱਗੇ ਆਏ, ਜਦੋਂ ਆਪਣਾ ਕਚਹਿਰੀ ਚੌਂਕ ਦੇ ਲਾਗੇ ਪੁਲ ਦੇ ਲਾਗੇ ਆਏ ਤੇ ਉਹਨਾਂ ਨੇ ਇਹਨਾਂ ਦੇ ਕੋਲ ਇੱਕ ਤਿੰਨ ਉਸਤਰੇ ਬਰਾਮਦ ਹੋਏ ਨੇ, ਇੱਕ ਲਾਈਟਰ ਪਿਸਟਲ ਹੈਗਾ ਜਿਹੜਾ ਉਹ ਇਹਨਾਂ ਨੇ ਉਹ ਪਿਸਟਲ ਤਾਣ ਦਿੱਤਾ ਉਹਦੇ 'ਤੇ, ਉਹਨੂੰ ਕਿਹਾ ਵੀ ਜੇ ਪੁਲਿਸ ਨੇ ਅੱਗੇ ਕਿਤੇ ਵੀ ਤੂੰ ਗੱਡੀ ਰੋਕੀ ਤੇ ਅਸੀਂ ਤੈਨੂੰ ਗੋਲੀ ਮਾਰ ਦਾਂਗੇ। ਇਸ ਚੀਜ਼ ਨੂੰ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਇੰਟਰਸੈਪਟ ਹੋ ਗਈ ਕਿਸੇ ਤਰੀਕੇ ਨਾਲ। ਅਸੀਂ ਗੁਮਟਾਲੇ ਪੁਲ ਦੇ ਉੱਤੇ ਜਿਹੜਾ ਸੀਗਾ ਪੁਲਿਸ ਨੇ ਜਿਹੜਾ ਹੈਗਾ ਚੌਕਸੀ ਕਰਦਿਆਂ ਹੋਇਆ ਇਮੀਡੀਏਟਲੀ ਜਿਹੜਾ ਸੀਗਾ ਉੱਥੇ ਜਿਹੜੀ ਹੈਗੀ ਆ ਟ੍ਰੈਫਿਕ ਜਾਮ ਕਰਤੀ, ਜਿਹਦੇ ਵਿੱਚ ਇਹ ਫਸ ਗਏ ਔਰ ਇਹ ਤਿੰਨੇ ਦੋਸ਼ੀ ਜਿਹੜੇ ਹੈਗੇ ਆ ਉੱਥੋਂ ਭੱਜੇ ਤੇ ਜਿਹਨੇ ਪੁਲਿਸ ਨੇ ਜਿਹੜੇ ਹੈਗੇ ਆ ਮਗਰ ਪੈ ਕੇ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਸੋ ਇਸ ਤਰ੍ਹਾਂ ਇਹਨਾਂ ਕੋਲ ਜਿਹੜਾ ਸੀਗਾ ਤਿੰਨੇ ਉਸਤਰੇ ਜਿਹੜੇ ਹੈਗੇ ਉਹਨਾਂ ਨੇ ਵਰਤੇ ਸੀਗੇ ਉਹ, ਔਰ ਜਿਹੜਾ ਵੈਪਨ ਇਹਨਾਂ ਨੇ ਕੀਤਾ, ਔਰ ਸੈਕਿੰਡ ਜਿਹੜੀ ਗੱਡੀ ਇਹਨਾਂ ਨੇ ਜਿਹੜੀ ਉਦੋਂ ਸਨੈਚ ਕੀਤੀ ਆ ਉਹ ਇਮੀਡੀਏਟਲੀ ਜਿਹੜੀ ਹੈਗੀ ਹੈ ਵਿਦਇਨ ਅਸੀਂ 10-15 ਮਿੰਟ ਦੇ ਵਿੱਚ ਵਿੱਚ ਹੀ ਸਾਰੇ ਜਿਹੜਾ ਹੈ ਆਪਰੇਸ਼ਨ ਕਰਕੇ ਚੀਜ਼ ਨੂੰ ਅਸੀਂ ਫੜ ਲਿਆ ਸੀਗਾ ਜੀ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਇਹ ਤਿੰਨੇ ਬੰਦੇ ਜਿਹੜੇ ਹੈਗੇ ਆ ਬਠਿੰਡੇ ਦੇ ਰਹਿਣ ਵਾਲੇ ਹੈਗੇ ਨੇ ਜੀ, ਬਠਿੰਡੇ ਦੇ ਜੀ।
ਤੇ ਇੱਥੇ ਕੀ ਕਰਨ ਆਏ ਸੀ?
ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ, ਜਦੋਂ ਵਾਪਸ ਜਾ ਰਹੇ ਸੀਗੇ ਤੇ ਇਹਨਾਂ ਦਾ ਪਲਾਨ ਬਣ ਗਿਆ ਵੀ ਜਾਂਦੇ ਜਾਂਦੇ ਇੱਕ ਗੱਡੀ ਵੀ ਸਨੈਚ ਕਰਕੇ ਲੈ ਜਾਈਏ। ਸੋ ਇਹਨਾਂ ਨੇ ਇਸ ਤਰੀਕੇ ਨਾਲ।
ਸਰ, ਇਹਨਾਂ ਦੇ ਕੋਲ ਪਹਿਲਾਂ ਵੀ ਮਾਮਲਾ ਦਰਜ ਹੈਗਾ?
ਹਾਂਜੀ,
ਇਹਨਾਂ ਦੇ ਕੋਲ ਪਹਿਲਾਂ ਵੀ ਮਾਮਲਾ ਦਰਜ ਹੈਗਾ?
ਇਹਨਾਂ ਤੇ ਪਹਿਲਾ ਮਾਮਲਾ ਨਹੀਂ ਦਰਜ ਹੈਗਾ, ਪਹਿਲਾ ਮਾਮਲਾ ਹੀ ਹੈਗਾ ਜੀ ਇਹਨਾਂ ਦੇ।
ਤੇ ਸਰ, ਇਹ ਥ੍ਰਿਲ ਵਾਸਤੇ ਕੀਤਾ ਇਹਨਾਂ ਨੇ ਕਿ ਮਤਲਬ ਵੈਸੇ ਹੀ, ਕਿ ਮਤਲਬ ਕੋਈ ਵੇਚਣੀ ਸੀ, ਕਿੱਥੇ ਜਾਣੀ ਸੀ? ਕਿਉਂਕਿ ਬੜਾ ਇੱਦਾਂ ਦਾ ਲੱਗਦਾ ਕਿ
ਦੇਖੋ, ਪੁੱਛਗਿੱਛ ਤੋਂ ਤਾਂ ਇਹਨਾਂ ਨੇ ਇਹੀ ਦੱਸਿਆ ਕਿ ਆਉਂਦਿਆਂ ਆਉਂਦਿਆਂ ਦਿਮਾਗ ਦੇ ਵਿੱਚ ਆਈਡੀਆ ਆਇਆ ਵੀ ਆਏ ਹੋਏ ਆ, ਚਲੋ ਹੁਣ ਗੱਡੀ ਲੈ ਚੱਲਦੇ ਹਾਂ, ਬਟ ਇੰਟੈਂਸ਼ਨ ਕੀ ਸੀਗੀ ਉਹ ਤਾਂ ਇਹ ਇਹੀ ਦੱਸ ਰਹੇ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਰਿਮਾਂਡ 'ਤੇ ਲੈ ਕੇ ਹੋਰ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ।
ਗਾਹਕ ਬਣ ਕੇ ਮੇਨ ਗਏ
ਹਾਂ, ਇਹਨਾਂ ਨੇ 700 ਰੁਪਈਏ ਦੇ ਵਿੱਚ ਏਅਰਪੋਰਟ ਲਈ ਉਹਨਾਂ ਨੂੰ ਹਾਇਰ ਕੀਤਾ ਸੀਗਾ।
ਤੇ ਇਹ
ਕਿੰਨੀ ਉਮਰ ਹੈ ਜੀ ਇਹਨਾਂ ਦੀ? ਦੇਖਣ ਚ ਲੱਗਦਾ ਨਾ ਵੀ।
ਇਹਨਾਂ ਸਾਰਿਆਂ ਦੀ ਉਮਰ ਜਿਹੜੀ ਹੈਗੀ ਹੈ ਜੀ ਆਪਣੀ 20 ਤੋਂ ਲੈ ਕੇ 25 ਸਾਲ ਦੇ ਵਿੱਚ ਵਿੱਚ।
ਬਠਿੰਡੇ ਕਰਦੇ ਕੀ ਹੈ?
ਦੋ ਖੇਤੀਬਾੜੀ ਕਰ ਰਹੇ, ਯਾਦਵਿੰਦਰ ਤੇ ਪਰਮੇਸ਼ਰ ਖੇਤੀਬਾੜੀ ਕਰ ਰਿਹਾ, ਦੂਸਰਾ ਅਰਸ਼ਦੀਪ ਜਿਹੜਾ ਉਹ ਸਟੂਡੈਂਟ ਹੈਗਾ ਜੀ।
ਸਰ, ਇਹ ਜਿਹੜੀ ਪਿਸਟਲ ਹੈ, ਖਿਡੌਣਾ ਪਿਸਟਲ ਹੈ ਕਿ ਦੂਸਰੀ?
ਲਾਈਟਰ ਪਿਸਟਲ ਜਿਹੜੀ ਖਿਡੌਣਾ ਪਿਸਟਲ ਆਪਾਂ ਕਹਿ ਦਿੰਦੇ ਹਾਂ, ਪਰ ਵੇਖਣ ਨੂੰ ਇਹ ਜਿਹੜੀ ਹੈਗੀ ਹੈ ਜੈਨੂਅਨ ਨਹੀਂ ਲੱਗ ਰਹੀ ਹੈ ਜੀ।
ਤੇ ਸਰ, ਉਹ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਵੀ ਟੁੱਟੇ ਸਨ ਕੁਝ,
ਉਹ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਰੇ ਪਾਸਿਓਂ ਜਦੋਂ ਪੁਲਿਸ ਨੂੰ ਰੌਲਾ ਪਾਤਾ, ਫਿਰ ਉਹ ਕਸ਼ਮਾਕਸ਼ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਗੱਡੀ ਨੂੰ ਜਿਹੜਾ ਹੈਗਾ ਡੈਮੇਜ ਕਰਤਾ। ਇਹਨਾਂ ਨੇ ਬੰਦਿਆਂ ਨੇ
ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ
ਭੱਜਣ ਦੀ ਕੋਸ਼ਿਸ਼ ਕੀਤੀ ਕਿਉਂਕਿ ਹਫੜਾ ਦਫੜੀ ਮਚ ਗਈ, ਇਹਨਾਂ ਨੂੰ ਇੱਕਦਮ ਪਤਾ ਲੱਗ ਗਿਆ ਵੀ ਪੁਲਿਸ ਮਗਰ ਪੈ ਗਈ ਹੈ, ਪੁਲਿਸ ਨੂੰ ਅੱਗੋਂ ਨਾਕਾ ਲਾਤਾ, ਫਿਰ ਇਹਨਾਂ ਨੇ ਤੋੜ ਦਿੱਤਾ।
ਤੇ ਪੁਲਿਸ ਨੇ ਘੇਰਾ ਪਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਜੀ ਜੀ।
ਤੇ ਹੋਰ ਵੀ ਕੋਈ ਲੋਕ ਸੀ ਇਹਨਾਂ ਨਾਲ ਕੋਈ ਇੱਦਾਂ ਦੀ?
ਨਹੀਂ, ਫਿਲਹਾਲ ਤਾਂ ਇਹ ਤਿੰਨੇ ਹੈਗੇ, ਤਿੰਨੇ ਹੀ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ ਜੀ।